ਆਹ ਮਾਈਨਿੰਗ ਤੇ ਬੜੀਆਂ ਗੱਲਾਂ ਕਰਦੀ ਹੁੰਦੀ ਸੀ ਸਰਕਾਰ। ਅੱਜ ਇਸ ਤੋਂ ਬਾਅਦ ਤੁਸੀਂ ਭੋਆ ਹਲਕੇ ਦੇ ਵਿੱਚ ਜਾਣਾ, ਤੁਹਾਨੂੰ ਦਿਖਾਵਾਂਗੇ ਕਿ ਕਟਾਰੂ ਚੱਕ ਦੇ ਹਲਕੇ ਦੇ ਵਿੱਚ ਕਿਸ ਤਰੀਕੇ ਪੰਜਾਬ ਦੇ ਐਨਵਾਇਰਮੈਂਟ ਦਾ ਵੀ ਭੱਠਾ ਬਿਠਾਇਆ ਜਾ ਰਿਹਾ ਔਰ ਕਿਸ ਤਰੀਕੇ ਸਾਰੇ ਰੇਤਾ ਤੇ ਬੱਜਰੀ ਦੀ ਲੁੱਟ ਹੁੰਦੀ ਹੈ। ਔਰ ਲੁੱਟ ਕਰਵਾ ਕੌਣ ਰਿਹਾ? ਇਹ ਸਰਕਾਰ ਸਾਡੇ ਪੰਜਾਬ ਦੀ, ਜਿਹੜੀ ਕਹਿੰਦੇ ਸੀ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਲੇਕਿਨ ਰੇਤਾ ਇੰਨੀ ਮਹਿੰਗੀ ਹੋ ਗਈ, ਇਲਾਕੇ ਦੀਆਂ ਸੜਕਾਂ ਟੁੱਟ ਗਈਆਂ, ਇਲਾਕੇ ਦੇ ਵਾਤਾਵਰਨ ਦਾ ਭੱਠਾ ਬੈਠ ਗਿਆ, ਪਰ ਕੋਈ ਲੋਕਾਂ ਦੀ ਸਾਰ ਲੈਣ ਵਾਲਾ ਨਹੀਂ। ਮਿਲਟਰੀ ਨੇ ਵੀ ਜਾ ਕੇ ਅਦਾਲਤਾਂ 'ਚ ਕਹਿ ਦਿੱਤਾ ਸੀ ਕਿ ਸਾਡੇ ਪੁਲਾਂ ਨੂੰ ਖਤਰਾ, ਸਾਡੀ ਸੁਰੱਖਿਆ ਨੂੰ ਖਤਰਾ। ਪਰ ਅੱਜ ਤੁਹਾਨੂੰ ਜਦੋਂ ਅਗਲੀ ਰੈਲੀ 'ਚ ਜਾਵਾਂਗੇ ਤੇ ਪ੍ਰਧਾਨ ਸਾਹਿਬ, ਅਸੀਂ ਦਿਖਾਵਾਂਗੇ ਕਿ ਸਾਡੇ ਇਲਾਕੇ ਦਾ ਕੀ ਹਾਲ ਹੈ। ਇਸ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਆਸ ਰੱਖਦੇ ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਇਸ ਇਲਾਕੇ ਦੇ ਵਿੱਚ ਜ਼ਿੰਮੇਵਾਰੀ ਲੈ ਲੈਣੀ ਹੈ ਤੇ ਇਹਨਾਂ ਚੀਜ਼ਾਂ ਦਾ ਕਿਰਪਾ ਕਰਕੇ ਖਾਸ ਖਿਆਲ ਰੱਖਿਆ ਜਾਵੇ। ਡੇਢ ਮਹੀਨਾ ਹੋ ਗਿਆ ਤਕਰੀਬਨ ਪ੍ਰਧਾਨ ਸਾਹਿਬ ਸਾਨੂੰ ਚੋਣ ਪ੍ਰਚਾਰ ਦੇ ਵਿੱਚ ਲੱਗਿਆਂ, ਪਰ ਮੈਨੂੰ ਖੁਸ਼ੀ ਹੈ, ਮੈਂ ਸਾਰੇ ਨੌ ਹਲਕਿਆਂ ਦੇ ਵਿੱਚ ਪੰਜ ਪੰਜ ਛੇ ਛੇ ਵਾਰੀ ਜਾ ਚੁੱਕਿਆ। ਸਾਰੇ ਹੀ ਇਲਾਕਿਆਂ ਦੇ ਵਿੱਚ ਪਹਿਲੀ ਵਾਰੀ ਜਿਹੜਾ ਤੁਸੀਂ ਵੱਡਾ ਫੈਸਲਾ ਇੱਕ ਪੰਜਾਬ ਦੇ ਹਿੱਤਾਂ ਨੂੰ ਲੈ ਕੇ, ਪੰਜਾਬ ਨੂੰ ਬਚਾਉਣ ਨੂੰ ਲੈ ਕੇ ਜਿਹੜਾ ਵੱਡਾ ਫੈਸਲਾ ਤੁਸੀਂ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਚੋਣ ਲੜੇਗਾ, ਉਹਦੇ ਕਰਕੇ ਸਾਰੇ ਹੀ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਵਰਕਰਾਂ ਦੇ ਵਿੱਚ ਔਰ ਸਾਰੇ ਪੰਜਾਬੀਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜਾਗਿਆ। ਔਰ ਦੀਨਾਨਗਰ ਦਾ ਇਹ ਇਲਾਕਾ, ਇਹ ਤਾਂ ਆਜ਼ਾਦੀ ਤੋਂ ਬਾਅਦ ਤਕਰੀਬਨ ਗਹਿਣੇ ਹੀ ਪਿਆ ਹੋਇਆ ਸੀ। ਇੱਥੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੇ ਹੀ ਉਮੀਦਵਾਰ ਸਾਰੀਆਂ ਚੋਣਾਂ 'ਚ ਲੜਦੇ ਸੀ, ਪਰ ਐਤਕੀਂ ਬਹੁਤ ਵੱਡਾ ਚਾਅ ਆ ਸਾਰੇ ਵਰਕਰਾਂ ਨੂੰ ਕਿ ਇੰਨੇ ਸਾਲਾਂ ਬਾਅਦ ਤੱਕੜੀ ਚੋਣ ਨਿਸ਼ਾਨ ਜਿਹੜਾ ਉਹ ਪਹਿਲੀ ਵਾਰੀ ਪਾਰਲੀਮੈਂਟ ਦੇ ਵਿੱਚ ਇੱਥੇ ਪਹੁੰਚਿਆ। ਇਸ ਕਰਕੇ ਮੈਂ ਜਿੰਨੇ ਵੀ ਪਿੰਡਾਂ 'ਚ ਗਿਆ, ਬਹੁਤ ਸਾਰੇ ਥਾਵਾਂ ਦੇ ਉੱਤੇ ਦੋਨਾਂ ਦੋਨਾਂ ਧੜਿਆਂ ਦੀ ਏਕਤਾ ਹੋ ਗਈ ਕਿ ਅੱਗੇ ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਨਹੀਂ ਸੀ ਚੱਲਦੇ, ਪਰ ਹੁਣ ਕਿਉਂਕਿ ਤੱਕੜੀ ਚੋਣ ਨਿਸ਼ਾਨ ਆ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਆਪ ਵੱਖਰੇ ਤੌਰ ਤੇ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ ਔਰ ਪੰਥਕ ਮਸਲਿਆਂ ਵਾਸਤੇ ਚੋਣ ਲੜ ਰਿਹਾ, ਇਸ ਕਰਕੇ ਸਾਰਿਆਂ ਨੇ ਫੈਸਲਾ ਕਰਕੇ ਏਕਾ ਕਰ ਲਿਆ ਕਿ ਅਸੀਂ ਇਕੱਲੇ ਚੱਲਾਂਗੇ।
ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਇਲਾਕਾ ਬੜੇ ਲੰਬੇ ਸਮੇਂ ਤੋਂ ਜਿੰਨੇ ਵੀ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਦਾ ਰਿਹਾ, ਇੱਥੋਂ ਵੋਟਾਂ ਲੈ ਜਾਂਦੇ ਸੀ, ਪਰ ਵਾਪਸ ਆ ਕੇ ਲੋਕਾਂ ਦੀ ਸਾਰ ਕੋਈ ਨਹੀਂ ਸੀ ਲੈਂਦਾ। ਜ਼ਿਆਦਾਤਰ ਫਿਲਮ ਸਟਾਰ ਆ ਜਾਂਦੇ, ਉਹ ਵੋਟਾਂ ਲੈ ਕੇ ਚਲੇ ਜਾਂਦੇ, ਨਾ ਉਹ ਪਾਰਲੀਮੈਂਟ ਵਿੱਚ ਜਾਂਦੇ, ਨਾ ਇੱਥੇ ਵਾਪਸ ਆਉਂਦੇ। ਸਾਰੇ ਲੋਕੀ ਨਿਰਾਸ਼ ਸਨ। ਮੈਂ ਦੇਖਿਆ ਇੱਥੇ ਦਰਿਆਵਾਂ ਦਾ ਇਲਾਕਾ, ਉੱਥੇ ਮਕੌੜਾ ਪੱਤਣ ਹੈ, ਮਰਾੜਾ ਪੱਤਣ ਹੈ। ਬੜੀ ਪੁਰਾਣੀ ਸਾਰੇ ਇਲਾਕੇ ਦੀ ਮੰਗ ਸੀ ਕਿ ਪੁਲ ਬਣਾ ਦਿੱਤੇ ਜਾਣ। ਬਾਦਲ ਸਾਹਿਬ ਨੇ ਬੇੜੀਆਂ ਦੇ ਪੁਲ ਬਣਾਏ ਵੀ, ਪਰ ਅਫਸੋਸ ਹੈ ਕਿ ਕਿਸੇ ਸਰਕਾਰ ਨੇ ਉਸ ਤੋਂ ਬਾਅਦ ਰਿਪੇਅਰ ਤੱਕ ਵੀ ਨਹੀਂ ਕੀਤੀ। ਅੱਜ ਉਹਨਾਂ ਪੁਲਾਂ ਦੇ ਉੱਤੇ ਖੜਿਆਂ ਆਪ ਡਰ ਲੱਗਦਾ। ਇਸ ਕਰਕੇ ਬਾਦਲ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਵਿੱਚ ਬਹੁਤ ਵੱਡੇ ਕਾਰਜ ਜਿਹੜੇ ਆਪਣੀਆਂ ਸਰਕਾਰਾਂ ਦੇ ਵਿੱਚ ਕੀਤੇ, ਅੱਜ ਲੋਕੀ ਯਾਦ ਕਰਦੇ ਆ। ਪਰ ਹੁਣ ਮੇਰੀ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੀਨਾਨਗਰ ਹਲਕੇ ਦੇ ਔਰ ਲੋਕ ਸਭਾ ਗੁਰਦਾਸਪੁਰ ਦੇ ਪੈਂਡਿੰਗ ਕੰਮ ਹੈ, ਉਹ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਮਿਹਰ ਦੀ ਨਜ਼ਰ ਹੁਣ ਇੱਧਰ ਰੱਖਿਓ। ਤੇ ਜਿਵੇਂ ਬਾਕੀ ਪੰਜਾਬ ਦੇ ਵਿੱਚ ਇੰਨਾ ਕੁਝ ਹੋਇਆ, ਇਸ ਸਰਹੱਦੀ ਇਲਾਕੇ ਦੇ ਵਿੱਚ ਵੀ, ਜਿਹੜਾ J&K ਦੇ ਨਾਲ ਵੀ ਲੱਗਦਾ, ਹਿਮਾਚਲ ਦੇ ਨਾਲ ਵੀ ਲੱਗਦਾ, ਪਾਕਿਸਤਾਨ ਦੇ ਨਾਲ ਵੀ ਲੱਗਦਾ, ਇੱਥੇ ਵੀ ਜਿਹੜੀ ਡਿਵੈਲਪਮੈਂਟ ਉਸ ਪੱਧਰ ਦੀ ਹੋ ਸਕੇ, ਕਿਰਪਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਧਿਆਨ ਰੱਖਿਓ, ਕਿਉਂਕਿ ਸਿਹਤ ਸਹੂਲਤਾਂ ਦੀ ਘਾਟ ਹੈ। ਕੋਈ ਏਮਜ਼ ਵਰਗਾ ਸੈਂਟਰ ਜਿਵੇਂ ਤੁਸੀਂ ਬਠਿੰਡਾ ਦੇ ਵਿੱਚ ਬਣਾਇਆ, ਜਿਵੇਂ ਤੁਸੀਂ ਆਪਣੇ ਪਾਰਲੀਮੈਂਟ ਹਲਕੇ ਫਿਰੋਜ਼ਪੁਰ ਦੇ ਵਿੱਚ PGI ਦਾ ਸੈਟੇਲਾਈਟ ਸੈਂਟਰ ਬਣਾਇਆ, ਅਸੀਂ ਵੀ ਚਾਹੁੰਦੇ ਹਾਂ ਕਿ ਇਸ ਇਲਾਕਿਆਂ 'ਚ ਉਸ ਪੱਧਰ ਦਾ ਜਿਹੜਾ ਕੋਈ ਕਾਰਜ ਵੱਡਾ ਹੋਵੇ। ਇੱਥੇ ਮਾਈਨਿੰਗ ਕਰਕੇ ਇਹਨਾਂ ਇਲਾਕੇ ਦੀਆਂ ਸੜਕਾਂ ਦਾ ਸੱਤਿਆਨਾਸ਼ ਹੋਇਆ ਪਿਆ। ਆ ਮਾਈਨਿੰਗ ਤੇ ਬੜੀਆਂ ਗੱਲਾਂ ਕਰਦੀ ਹੁੰਦੀ ਸੀ ਸਰਕਾਰ। ਅੱਜ ਇਸ ਤੋਂ ਬਾਅਦ ਤੁਸੀਂ ਭੋਆ ਹਲਕੇ ਦੇ ਵਿੱਚ ਜਾਣਾ, ਤੁਹਾਨੂੰ ਦਿਖਾਵਾਂਗੇ ਕਿ ਕਟਾਰੂ ਚੱਕ ਦੇ ਹਲਕੇ ਦੇ ਵਿੱਚ ਕਿਸ ਤਰੀਕੇ ਪੰਜਾਬ ਦੇ ਐਨਵਾਇਰਮੈਂਟ ਦਾ ਵੀ ਭੱਠਾ ਬਿਠਾਇਆ ਜਾ ਰਿਹਾ ਔਰ ਕਿਸ ਤਰੀਕੇ ਸਾਰੇ ਰੇਤਾ ਤੇ ਬੱਜਰੀ ਦੀ ਲੁੱਟ ਹੁੰਦੀ ਹੈ। ਔਰ ਲੁੱਟ ਕਰਵਾ ਕੌਣ ਰਿਹਾ? ਇਹ ਸਰਕਾਰ ਸਾਡੇ ਪੰਜਾਬ ਦੀ ਜਿਹੜੀ ਕਹਿੰਦੇ ਸੀ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ, ਲੇਕਿਨ ਰੇਤਾ ਇੰਨੀ ਮਹਿੰਗੀ ਹੋ ਗਈ, ਇਲਾਕੇ ਦੀਆਂ ਸੜਕਾਂ ਟੁੱਟ ਗਈਆਂ, ਇਲਾਕੇ ਦੇ ਵਾਤਾਵਰਨ ਦਾ ਭੱਠਾ ਬੈਠ ਗਿਆ, ਪਰ ਕੋਈ ਲੋਕਾਂ ਦੀ ਸਾਰ ਲੈਣ ਵਾਲਾ ਨਹੀਂ। ਮਿਲਟਰੀ ਨੇ ਵੀ ਜਾਕੇ ਅਦਾਲਤਾਂ 'ਚ ਕਹਿ ਦਿੱਤਾ ਸੀ ਕਿ ਸਾਡੇ ਪੁਲਾਂ ਨੂੰ ਖਤਰਾ, ਸਾਡੀ ਸੁਰੱਖਿਆ ਨੂੰ ਖਤਰਾ। ਪਰ ਅੱਜ ਤੁਹਾਨੂੰ ਜਦੋਂ ਅਗਲੀ ਰੈਲੀ 'ਚ ਜਾਵਾਂਗੇ ਤੇ ਪ੍ਰਧਾਨ ਸਾਹਿਬ, ਅਸੀਂ ਦਿਖਾਵਾਂਗੇ ਕਿ ਸਾਡੇ ਇਲਾਕੇ ਦਾ ਕੀ ਹਾਲ ਹੈ। ਇਸ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਆਸ ਰੱਖਦੇ ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਇਸ ਇਲਾਕੇ ਦੇ ਵਿੱਚ ਜ਼ਿੰਮੇਵਾਰੀ ਲੈ ਲੈਣੀ ਹੈ ਤੇ ਇਹਨਾਂ ਚੀਜ਼ਾਂ ਦਾ ਕਿਰਪਾ ਕਰਕੇ ਖਾਸ ਖਿਆਲ ਰੱਖਿਆ ਜਾਵੇ।
Check the mic and make sure it sound right, boy.